ਜੀ ਤੁਹਾਡਾ?
ਗੁਰਮੁਖ ਸਿੰਘ ਜੀ।
ਕੀ ਕੰਮ ਕਾਰ ਕਰਦੇ ਹੋ ਜੀ?
ਖੇਤੀਬਾੜੀ ਦਾ, ਡੰਗਰਾਂ ਦਾ ਵਿੱਚ।
ਅੱਛਾ ਜੀ, ਜੋ ਖਨੌਰੀ ਬਾਰਡਰ ਖੁੱਲਿਆ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਦੇ ਬਾਰੇ ਜੀ ਠੀਕ ਆ, ਬਾਕੀ ਘੁੰਮ ਕੇ ਆਉਣਾ ਪੈਂਦਾ।
ਹਾਂਜੀ।
ਉਹਦੇ ਨਾਲੋਂ ਚੰਗਾ ਜੀ ਉਹ।
ਜੀ।
ਫਿਰ ਸੜਕਾਂ ਟੁੱਟੀਆਂ ਵੀਆਂ, ਔਖਾ ਜਾਣਾ।
ਹਾਂਜੀ।
ਬਾਕੀ ਆਹ ਬਾਦਵਾ ਜਿਹੜਾ ਮਤਲਬ ਮੁੱਖ ਮੰਤਰੀ ਆ, ਇਹ ਠੀਕ ਕੰਮ ਕਰੇ ਇਹਨਾਂ ਵਿੱਚ।
ਠੀਕ।
ਕਰੂਗਾ ਵੀ ਇਹ।
ਠੀਕ ਹੈ ਜੀ।
ਅਕਾਲ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਦਿਲਬਾਗ ਸਿੰਘ ਆ ਜੀ ਮੈਂ।
ਭਾਜੀ, ਕੀ ਕੰਮ ਕਾਰ ਕਰਦੇ ਹੋ?
ਡਰਾਈਵਰੀ ਕਰਦਾ ਜੀ ਮੈਂ।
ਠੀਕ, ਤੇ ਵੀਰ ਜੀ, ਅੱਜ ਖਨੌਰੀ ਬਾਰਡਰ ਖੁੱਲੇ ਆ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਮੈਂ ਬਹੁਤ ਵਧੀਆ ਲੱਗਿਆ ਵੀਰੇ। ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ ਵੀਰੇ ਇਹ।
ਅੱਛਾ ਜੀ। ਜੀ।
ਹਾਂ ਵੀ ਸਾਨੂੰ ਔਖਾ ਹੁੰਦਾ ਇੱਧਰ ਚਲਾਉਣ ਦਾ ਜੀ।
ਜੀ।
ਤੇ ਰਸਤੇ 'ਚ ਜਾਣਾ ਬਹੁਤ ਔਖਾ ਹੁੰਦਾ ਦਾ ਜੀ।
ਜੀ।
ਹੁਣ ਤੁਹਾਡੇ ਸਾਹਮਣੇ ਵਧੀਆ ਖੁੱਲ ਗਿਆ ਇਹ।
ਜੀ ਜੀ।
ਬਸ।
ਧੰਨਵਾਦ ਜੀ।
ਧੰਨਵਾਦ।
ਮੇਰਾ ਨਾਮ ਪ੍ਰਵੀਨ ਕੁਮਾਰ ਸ਼ਰਮਾ ਹੈ, ਸ਼ਿਵ ਸੈਨਾ ਬਾਲ ਠਾਕਰੇ ਤੋਂ ਪੰਜਾਬ ਦਾ ਉਪ ਪ੍ਰਧਾਨ ਹਾਂ, ਸਮਾਣੇ ਤੋਂ। ਤੁਸੀਂ ਦੇਖ ਸਕਦੇ ਹੋ, ਕੱਲ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਸੀਗਾ, ਕੱਲ ਰਾਤ ਨੂੰ ਜਿਹੜੇ ਪੰਜਾਬ ਦੇ ਬਾਰਡਰ ਸਾਰੇ ਸੀਲ ਸੀਗੇ, ਪੰਜਾਬ ਪੁਲਿਸ ਵੱਲੋਂ ਖੁਲਵਾ ਦਿੱਤੇ ਗਏ ਨੇ। ਕਿਉਂ ਮੈਂ ਸਿਰਫ ਇਹਦੇ 'ਚ ਇਹ ਕਹਿਣਾ ਚਾਹੂੰਗਾ ਕਿ ਦੇਖੋ, ਵਪਾਰੀਆਂ ਦਾ ਤੇ ਆ ਕਿਸਾਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ। ਜੇ ਕਿਸਾਨ ਰਹਿਣਗੇ ਤਾਂ ਵਪਾਰੀ ਰਹਿਣਗੇ, ਜੇ ਵਪਾਰੀ ਰਹਿਣਗੇ ਤਾਂ ਕਿਸਾਨ ਰਹਿਣਗੇ। ਕਿਉਂਕਿ ਜਿਹੜੇ ਬਾਰਡਰ ਇਹ ਸੀਲ ਕੀਤੇ ਗਏ ਸੀ, ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਵਪਾਰੀ ਵਰਗ ਸੀਗਾ, ਬੜਾ ਤਰਾਹੀ ਤਰਾਹੀ ਕਰ ਰਿਹਾ ਸੀਗਾ। ਵਪਾਰ ਖਤਮ ਹੋ ਚੁੱਕਿਆ ਸੀਗਾ। ਸਾਡੀਆਂ ਸਾਰੀਆਂ ਫੈਕਟਰੀਆਂ ਬੱਦੀ, ਦਿੱਲੀ, ਹਰਿਆਣਾ, ਮਤਲਬ ਤੁਸੀਂ ਲਗਾ ਲਓ ਗੁਜਰਾਤ ਵਰਗੇ ਸ਼ਹਿਰਾਂ ਦੇ ਵਿੱਚ ਚਲੇ ਗਏ, ਕਿਉਂਕਿ ਇੰਨੇ ਜ਼ਿਆਦਾ ਧਰਨੇ ਲੱਗਣ ਕਰਕੇ। ਮੈਂ ਸਿਰਫ ਆਹੀ ਕਹੂੰਗਾ ਵੀ ਇਹਦਾ ਕੋਈ ਹੋਰ ਹੱਲ ਨਿਕਲਣਾ ਚਾਹੀਦਾ ਹੈ। ਇਹ ਰੋਡ ਜਾਮ ਕਰਨੇ ਸਹੀ ਨਹੀਂ ਹੈ। ਜੋ ਵੀ ਪੰਜਾਬ ਪੁਲਿਸ ਨੇ ਕੀਤਾ, ਕੁਝ ਸੋਚ ਸਮਝ ਕੇ ਕੀਤਾ, ਕਿਉਂਕਿ ਹੁਣ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੋ ਗਏ ਸੀਗੇ। ਤੇ ਮੈਂ ਸਿਰਫ ਆਹੀ ਕਹੂੰਗਾ ਵੀ ਕਿਸਾਨ ਵੀਰਾਂ ਭਰਾਵਾਂ ਨੂੰ ਆਹੀ ਕਹੂੰਗਾ ਵੀ ਦੇਖੋ, ਤੁਹਾਡਾ ਸਾਡੇ ਬਿਨਾਂ ਕੁਝ ਨਹੀਂ ਹੈ, ਵਪਾਰੀਆਂ ਬਿਨਾਂ, ਠੀਕ ਹੈ ਜੀ, ਸਾਡਾ ਤੁਹਾਡੇ ਬਿਨਾਂ ਕੁਝ ਨਹੀਂ ਹੈ। ਇਸ ਕਰਕੇ ਜਿਹੜਾ ਹੈ ਰੋਡ ਜਾਮ ਕਰਨਾ ਹੀ ਹੱਲ ਨਹੀਂ ਹੈ, ਤੇ ਸਗੋਂ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਭਾਵੇਂ ਆਪਾਂ ਰੋਕੀਏ, ਉਹਨਾਂ ਦੇ ਕੰਮ 'ਚ ਵਿਘਨ ਪਾਈਏ, ਤਾਂ ਜੋ ਇਹ ਸਰਕਾਰਾਂ ਜਾਗਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਜੇਸ਼ ਚੋਪੜਾ।
ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਹੋਏ ਸੀ, ਲੋਕਾਂ ਨੂੰ ਕੀ ਮੁਸ਼ਕਲਾਂ, ਸਾਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਕਿ ਜਿਹੜਾ ਕਿਸਾਨਾਂ ਨੇ 2 ਸਾਲ ਤੋਂ ਧਰਨਾ ਲਾਇਆ ਖਨੌਰੀ ਬਾਰਡਰ ਤੇ, ਸਰਕਾਰ ਨੇ ਬਹੁਤ ਵਧੀਆ ਕੀਤਾ, ਕਿਉਂਕਿ ਵਪਾਰ ਲੈਣ ਉੱਥੇ 40-40 ਕਿਲੋਮੀਟਰ ਦਾ ਫਰਕ ਪੈ ਰਿਹਾ ਸੀ। ਕੇਂਦਰ ਨਾਲ ਉਹਨਾਂ ਦੀ ਬਾਤਚੀਤ ਹੋਣੀ ਆ, ਕੇਂਦਰ ਨੇ ਉਹਨਾਂ ਦਾ ਮੰਨਣਾ। ਉਹਨਾਂ ਨੂੰ ਕੇਂਦਰ ਦੇ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਦਿੱਲੀ ਜਾ ਕੇ ਆਪਣੀਆਂ ਮੰਗਾਂ ਮਨਾ ਲਓ, ਜੇ ਧਰਨਾ ਲਾਣਾ, ਲੋਕਾਂ ਨੂੰ ਵਪਾਰੀਆਂ ਨੂੰ ਤੰਗ ਨਾ ਕਰੋ। ਟਰਾਂਸਪੋਰਟ ਲੈਣ, ਟੂਰਿਸਟ ਸਾਰਾ ਬੰਦ ਹੋ ਗਿਆ ਸੀ, ਆਪਣਾ ਪੰਜਾਬ ਦਾ ਵਪਾਰ ਸਾਰਾ ਠੱਪ ਹੋ ਰਿਹਾ ਸੀ। ਇਸ ਕਾਰਨ ਜੋ ਕੀਤਾ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ। ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਿ ਪੰਜਾਬ ਦਾ ਵਪਾਰ ਦੁਬਾਰਾ ਚਾਲੂ ਹੋ ਗਿਆ।